ਸਤਿ ਸ਼੍ਰੀ ਅਕਾਲ ਟੂ ਆਲ। ਸਵਾਗਤ ਹੈ ਜੀ ਤੁਹਾਡਾ SIGMACLASSES PB61 ਦੇ ਅਫੀਸ਼ੀਅਲ YouTube channel ਦੇ ਉੱਪਰ। ਸੋ ਜੇਕਰ ਤੁਸੀਂ ਇਸ ਚੈਨਲ ਤੇ ਨਏ ਹੋ ਤਾਂ ਤੁਸੀਂ ਇਸ ਚੈਨਲ ਨੂੰ ਜੁਆਇਨ ਕਰ ਸਕਦੇ ਹੋ, ਠੀਕ ਆ ਜੀ। ਐਂਡ ਟੈਲੀਗ੍ਰਾਮ ਗਰੁੱਪ ਵੀ ਇੱਕ ਹੈਗਾ ਆ, ਜੇਕਰ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਤੁਸੀਂ ਉਹਨੂੰ ਵੀ ਜੁਆਇਨ ਕਰ ਸਕਦੇ ਹੋ। ਹਾਂਜੀ, ਵਿਦਆਊਟ ਐਨੀ ਡਿਲੇ ਆਪਾਂ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਨੇ ਕਹਾਣੀ ਪਾਠ ਸਟਾਰਟ ਕਰਿਆ ਹੋਇਆ, ਠੀਕ ਹੈ ਜੀ। ਕਹਾਣੀ ਪਾਠ ਆਪਾਂ ਨੇ ਸਟਾਰਟ ਕਰਿਆ ਹੋਇਆ, ਜਿਹਦੇ ਵਿੱਚ ਆਪਾਂ ਨੇ ਸੁਜਾਨ ਸਿੰਘ ਐਂਡ ਵਰਿਆਮ ਸਿੰਘ ਸੰਧੂ ਆਹ ਕਰ ਚੁੱਕੇ ਹਾਂ, ਠੀਕ ਹੈ ਜੀ। ਆਹ ਦੋਨੋਂ ਆਪਾਂ ਰਾਈਟਰ ਕਰ ਚੁੱਕੇ ਹਾਂ। ਜੋ ਅੱਜ ਸਟਾਰਟ ਕਰਨਾ ਹੈ ਜੀ, ਉਹਨਾਂ ਦਾ ਨਾਮ ਹੈਗਾ ਕੁਲਵੰਤ ਸਿੰਘ ਵਿਰਕ। ਓਕੇ, ਅੱਜ ਜੋ ਆਪਾਂ ਸਟਾਰਟ ਕਰਨਾ ਹੈ ਜੀ, ਉਹਨਾਂ ਦਾ ਨਾਮ ਹੈਗਾ ਕੁਲਵੰਤ ਸਿੰਘ ਵਿਰਕ। ਅੱਜ ਆਪਾਂ ਇਹਨਾਂ ਨਾਲ ਜਾਣ ਪਛਾਣ ਕਰਾਂਗੇ, ਠੀਕ ਹੈ। ਹਾਂਜੀ, ਫਸਟ ਪੁਆਇੰਟ, ਜਨਮ। ਦੇਖੋ ਜੀ, ਇਹਨਾਂ ਦਾ ਟਾਈਮ ਪੀਰੀਅਡ ਹੈਗਾ 1921 ਤੋਂ 1987 ਤੱਕ, ਠੀਕ ਹੈ ਜੀ। ਜਨਮ ਹੋਇਆ ਸੀਗਾ ਜੀ 1921 ਈਸਵੀ ਨੂੰ, ਜਨਮ ਹੋਇਆ ਸੀ 1921 ਈਸਵੀ ਨੂੰ। ਪਿਤਾ ਆਸਾ ਸਿੰਘ, ਆਸਾ ਸਿੰਘ ਅਤੇ ਮਾਤਾ ਸ਼੍ਰੀਮਤੀ ਈਸ਼ਰ ਕੌਰ ਦੇ ਘਰ ਪਿੰਡ ਫੁੱਲਰਵਾਨ ਅਤੇ ਜ਼ਿਲ੍ਹਾ ਸ਼ੇਖਪੁਰਾ ਵਿਖੇ ਹੋਇਆ, ਠੀਕ ਹੈ ਜੀ। 1921 ਦੇ ਵਿੱਚ ਪਿਤਾ ਜੀ ਦਾ ਨਾਮ ਹੈਗਾ ਸੀਗਾ ਜੀ ਆਸਾ ਸਿੰਘ, ਮਾਤਾ ਜੀ ਦਾ ਨਾਮ ਹੈਗਾ ਸੀਗਾ ਈਸ਼ਰ ਕੌਰ ਤੇ ਪਿੰਡ ਇਹਨਾਂ ਦਾ ਹੈਗਾ ਸੀਗਾ ਜੀ ਫੁੱਲਰਵਾਨ, ਜ਼ਿਲ੍ਹਾ ਹੈਗਾ ਸੀ ਸ਼ੇਖਪੁਰਾ, ਠੀਕ ਹੈ ਜੀ। ਉੱਥੇ ਕਿਹਨਾਂ ਦਾ ਜਨਮ ਹੋਇਆ? ਕੁਲਵੰਤ ਸਿੰਘ ਵਿਰਕ ਦਾ ਜਨਮ ਹੋਇਆ। Okay, now come to our next point. ਇਹਨਾਂ ਨੇ BA ਕਿੱਥੋਂ ਕੀਤੀ ਹੈ ਜੀ? BA ਇਹਨਾਂ ਨੇ ਕੀਤੀ ਹੈ MC college Lahore, MC college Lahore, ਠੀਕ ਹੈ ਜੀ। ਇੱਥੋਂ ਇਹਨਾਂ ਨੇ BA ਕੀਤੀ। MA ਐਮਏ ਕੀਤੀ ਸੀਗੀ ਜੀ ਇਹਨਾਂ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ, ਖਾਲਸਾ ਕਾਲਜ ਅੰਮ੍ਰਿਤਸਰ ਤੋਂ, ਠੀਕ ਹੈ ਜੀ। ਇੱਥੋਂ ਇਹਨਾਂ ਨੇ ਐਮਏ ਕੀਤੀ ਸੀਗੀ। ਹੁਣ ਨੈਕਸਟ ਪੁਆਇੰਟ ਇਹ ਕਹਿੰਦੇ ਆ, ਦੇਖੋ ਜੀ, ਕਹਿੰਦੇ ਕਿ ਕੁਝ ਵਕਤ ਆਪ ਜੀ ਨੇ ਫੌਜ ਦੇ ਲੈਫਟੀਨੈਂਟ ਦੀ ਨੌਕਰੀ ਅਤੇ ਸ਼ਰਨਾਰਥੀ ਕੈਂਪਾਂ ਦੀ ਕਮਾਂਡਰੀ ਵੀ ਕੀਤੀ, ਠੀਕ ਹੈ ਜੀ। ਹੁਣ ਕਹਿੰਦੇ ਕੁਝ ਵਕਤ ਆਪ ਨੇ ਫੌਜ ਵਿੱਚ ਲੈਫਟੀਨੈਂਟ ਦੀ ਨੌਕਰੀ ਅਤੇ ਕੁਝ ਵਕਤ ਸ਼ਰਨਾਰਥੀ ਕੈਂਪਾਂ ਦੀ ਕਮਾਂਡਰੀ ਵੀ ਕੀਤੀ। ਦੇਖੋ ਜੀ, ਇਹਨਾਂ ਦਾ ਟਾਈਮ ਪੀਰੀਅਡ ਹੈਗਾ 1921 ਤੋਂ ਲੈ ਕੇ 1987 ਤੱਕ, ਠੀਕ ਹੈ। ਇਹਦਾ ਮਤਲਬ ਕੀ ਹੈ ਕਿ ਇਹਨਾਂ ਨੇ ਭਾਰਤ ਨੂੰ ਆਜ਼ਾਦ ਹੁੰਦਿਆਂ ਦੇਖਿਆ, ਉਹ ਵਾਲੀ ਸਿਚੁਏਸ਼ਨ ਇਹਨਾਂ ਨੇ ਦੇਖਿਆ ਤੇ ਉਹਦੇ ਵਿੱਚ ਜਿਹੜੇ ਸ਼ਰਨਾਰਥੀ ਕੈਂਪ ਲੱਗੇ ਹੋਣਗੇ, ਉਹਨਾਂ ਦੀ ਇਹਨਾਂ ਨੇ ਕਮਾਂਡਰੀ ਕੀਤੀ ਸੀਗੀ। ਨੈਕਸਟ ਪੁਆਇੰਟ ਵੱਲ ਚੱਲਦੇ ਹਾਂ। ਕਹਿੰਦੇ ਕਿ ਪੰਜਾਬ ਸਰਕਾਰ ਨੇ ਮਾਸਿਕ ਪੱਤਰ, ਵੇਟ, ਮਾਸਿਕ ਪੱਤਰ ਹੀ ਆ, ਮੈਂ ਥੋੜਾ ਕਨਫਰਮ ਕਰ ਲਾਂ। ਠੀਕ ਹੈ ਵੀਰੇ। ਕਹਿੰਦੇ ਕਿ ਪੰਜਾਬ ਸਰਕਾਰ, ਬਿਲਕੁਲ ਸਹੀ ਪੁਆਇੰਟ ਆ ਉਹ ਆਪਣਾ, ਪੰਜਾਬ ਸਰਕਾਰ ਦੇ ਮਾਸਿਕ ਪੱਤਰ ਜਾਗਰਤੀ, ਠੀਕ ਹੈ ਜੀ, ਆ ਪੱਤਰ ਦਾ ਨਾਮ ਸੀਗਾ ਜਾਗਰਤੀ, ਦੇ ਸੰਪਾਦਕ ਹੋ ਆਪ, ਠੀਕ ਹੈ ਜੀ। ਮਾਸਿਕ ਪੱਤਰ ਜਾਗਰਤੀ ਦੇ, ਜੋ ਕਿ ਪੰਜਾਬ ਸਰਕਾਰ ਨੇ ਉਸ ਟਾਈਮ ਚਲਾਈ ਹੋਏਗੀ, ਉਹਨਾਂ ਦੇ ਸੰਪਾਦਕ ਕੌਣ ਸੀਗੇ, ਮਤਲਬ ਬਣਾਉਣ ਵਾਲੇ ਕੌਣ ਸੀਗੇ, ਜਾਂ ਕਹਿ ਲਓ ਫਾਊਂਡਰ, ਠੀਕ ਹੈ, ਫਾਊਂਡਰ ਹੀ ਹੋਏਗਾ ਨਾ, ਠੀਕ ਹੈ, ਉਹ ਹੈਗੇ ਸੀਗੇ ਕੁਲਵੰਤ ਸਿੰਘ ਵਿਰਕ, ਠੀਕ ਹੈ ਜੀ। ਨੈਕਸਟ, ਹਾਂਜੀ, ਆਪ ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਕਰਮਚਾਰੀ ਵੀ ਰਹੇ। ਆਪ ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਕਰਮਚਾਰੀ ਵੀ ਰਹੇ, ਮਤਲਬ ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਵਿੱਚ ਇਹਨਾਂ ਨੇ ਕੰਮ ਕਰਿਆ ਸੀਗਾ, ਠੀਕ ਹੈ ਜੀ। ਨੈਕਸਟ ਪੁਆਇੰਟ ਹੈਗਾ ਜੀ ਤੁਹਾਡਾ, ਕਹਿੰਦੇ ਕਿ ਆਪ ਜੀ ਨੂੰ ਨਿੱਕੀ ਕਹਾਣੀ ਦਾ ਵੱਡਾ ਲੇਖਕ ਕਰਕੇ ਵੀ ਜਾਣਿਆ ਜਾਂਦਾ ਹੈ। ਇਹਨਾਂ ਦਾ ਅਨਦਰ ਨੇਮ ਕੀ ਹੈ ਜੀ? ਆਪ ਜੀ ਨੂੰ ਨਿੱਕੀ ਕਹਾਣੀ ਦਾ ਵੱਡਾ ਲੇਖਕ ਕਰਕੇ ਵੀ ਜਾਣਿਆ ਜਾਂਦਾ ਹੈ। ਹਾਂਜੀ, ਨੈਕਸਟ, ਆਪ ਜੀ ਦੀਆਂ ਕਹਾਣੀਆਂ ਦੇਸ਼ ਵੰਡ ਸੰਬੰਧੀ ਹਨ, ਠੀਕ ਹੈ ਜੀ। ਜ਼ਿਆਦਾਤਰ ਇਹਨਾਂ ਦੀ ਕਹਾਣੀਆਂ ਦੇਸ਼ ਦੀ ਵੰਡ ਦੇ ਸੰਬੰਧਿਤ ਹੀ ਹਨ, ਠੀਕ ਹੈ ਜੀ। ਆਪ ਜੀ ਦੀਆਂ ਕਹਾਣੀਆਂ ਦੇਸ਼ ਵੰਡ ਸੰਬੰਧੀ ਹਨ, ਠੀਕ ਹੈ ਜੀ, ਹਨ। ਨੈਕਸਟ, ਇਹਨਾਂ ਦਾ ਕਹਾਣੀ ਸੰਗ੍ਰਹਿ, ਇਹਦੇ ਵਿੱਚ ਕੁਐਸਚਨ ਬਣਨ ਦੇ ਚਾਂਸ ਹੁੰਦੇ ਆ ਕਹਾਣੀ ਸੰਗ੍ਰਹਿ ਦੇ ਵਿੱਚੋਂ, ਠੀਕ ਹੈ ਜੀ। ਕਹਾਣੀ ਸੰਗ੍ਰਹਿ, ਹਾਂਜੀ, ਉਹ ਕਿਹੜੇ ਜੀ? ਛਾਹ ਵੇਲਾ, ਛਾਹ ਵੇਲਾ।
ਧਰਤੀ ਤੇ ਆਕਾਸ਼, ਤੇ ਆਕਾਸ਼। ਠੀਕ ਹੈ ਜੀ, ਪੁਆਇੰਟ ਆਪਾਂ ਨੰਬਰਿੰਗ ਪਾ ਕੇ ਲਿਖ ਲੈਂਦੇ ਹਾਂ। ਥਰਡ, ਤੂੜੀ ਦੀ ਪੰਡ, ਤੂੜੀ ਦੀ ਪੰਡ। ਫੋਰਥ, ਦੁੱਧ ਦਾ ਛੱਪੜ, ਦੁੱਧ ਦਾ ਛੱਪੜ। ਛੱਪੜ। ਫਿਫਥ, ਏਕਸ ਕੇ ਹਮ ਬਾਰਿਕ। ਠੀਕ ਹੈ ਜੀ, ਏਕਸ ਕੇ ਹਮ ਬਾਰਿਕ। ਨੈਕਸਟ, ਗੋਲਾ, ਗੋਲਾ ਐਂਡ ਨਵੇਂ ਲੋਕ। ਕਿੰਨੇ ਨੰਬਰ ਵਾਲਾ ਸੀਗਾ? ਆਹ 6th number ਵਾਲਾ ਸੀਗਾ, ਨਵੇਂ ਲੋਕ। ਆਹ ਇਹਨਾਂ ਦੇ ਹੈਗੇ ਸੀਗੇ ਜੀ ਕਹਾਣੀ ਸੰਗ੍ਰਹਿ। ਠੀਕ ਹੈ ਜੀ, ਹੁਣ ਨੈਕਸਟ ਹੈਗੇ ਆ ਇਹਨਾਂ ਦੇ ਬਾਰੇ ਪੁਆਇੰਟ। ਕਹਿੰਦੇ ਕਿ ਭਾਰਤੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਨਵੇਂ ਲੋਕਾਂ ਕਹਾਣੀ ਸੰਗ੍ਰਹਿ ਉੱਤੇ ਅਤੇ ਪੰਜਾਬੀ ਸਾਹਿਤ ਅਕਾਦਮੀ ਵੱਲੋਂ ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਿਆ। ਠੀਕ ਹੈ ਜੀ, ਹੁਣ ਇਹਨਾਂ ਦੀ ਕਹਾਣੀ ਕਿਹੜੀ ਸੀਗੀ? ਕਹਾਣੀ ਸੀਗੀ ਜੀ ਇਹਨਾਂ ਦੀ ਨਵੇਂ ਲੋਕ, ਨਵੇਂ ਲੋਕ। ਠੀਕ ਹੈ ਜੀ, ਭਾਰਤ ਸਾਹਿਤ ਅਕਾਦਮੀ, ਅਕਾਦਮੀ ਦਿੱਲੀ ਅਤੇ ਪੰਜਾਬੀ ਸਾਹਿਤ ਅਕਾਦਮੀ, ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕਿਹੜਾ ਇਹਨਾਂ ਨੂੰ ਪ੍ਰਾਈਜ਼ ਮਿਲਿਆ ਸੀਗਾ ਜੀ? ਕਰਤਾਰ ਸਿੰਘ ਧਾਲੀਵਾਲ ਅਵਾਰਡ, ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਿਆ। ਠੀਕ ਹੈ ਜੀ, ਕਹਾਣੀ ਇਹਨਾਂ ਦੀ ਹੈਗੀ ਸੀਗੀ ਨਵੇਂ ਲੋਕ, ਆਹ ਵਾਲੀ ਕਹਾਣੀ ਸੀਗੀ। ਦੁਬਾਰਾ ਮੈਂ ਸੋਹਣਾ ਸੋਹਣਾ ਲਿਖਦਾ।
ਕਹਾਣੀ ਇਹਨਾਂ ਦੀ ਸੀਗੀ ਨਵੇਂ ਲੋਕ, ਜਿਹਦੇ ਉੱਪਰ ਸਾਹਿਤ ਅਕਾਦਮੀ ਦਿੱਲੀ ਵੱਲੋਂ, ਠੀਕ ਹੈ ਜੀ, ਤੇ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕਿਹੜਾ ਅਵਾਰਡ ਇਹਨਾਂ ਨੂੰ ਮਿਲਿਆ ਸੀਗਾ? ਕਰਤਾਰ ਸਿੰਘ ਅਵਾਰਡ ਇਹਨਾਂ ਨੂੰ ਮਿਲਿਆ ਸੀਗਾ। ਠੀਕ ਹੈ ਜੀ। ਹੁਣ ਦੇਖੋ, ਇਹਨਾਂ 'ਚ ਨਾ ਮਤਲਬ ਇਹ ਬੁੱਕ ਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਕਰਕੇ ਲਿਖਿਆ ਹੋਇਆ ਕਿ ਭਾਰਤ ਸਾਹਿਤ ਅਕਾਦਮੀ ਵੱਲੋਂ ਕਿਹੜਾ ਅਵਾਰਡ ਮਿਲਿਆ, ਪੰਜਾਬੀ ਸਾਹਿਤ ਅਕਾਦਮੀ ਵੱਲੋਂ ਕਿਹੜਾ ਅਵਾਰਡ ਮਿਲਿਆ। ਹਾਲਾਂਕਿ ਇਹਨੇ ਲਿਖਿਆ ਹੋਇਆ ਕਿ ਆਹ ਦੋਨੋਂ ਜਿਹੜੀ ਅਕਾਦਮੀਆਂ ਸੀਗੀਆਂ ਨਾ, ਇੱਕ ਭਾਰਤ ਵਾਲੀ ਤੇ ਇੱਕ ਪੰਜਾਬੀ ਲੁਧਿਆਣੇ ਵਾਲੀ, ਠੀਕ ਹੈ ਜੀ। ਭਾਰਤ ਵਾਲੀ ਜਿਹੜੀ ਦਿੱਲੀ ਵਾਲੀ ਸੀਗੀ ਤੇ ਪੰਜਾਬੀ ਜਿਹੜੀ ਲੁਧਿਆਣੇ ਵਾਲੀ ਸੀਗੀ, ਇਹਨਾਂ ਦੋਵਾਂ ਨੇ ਫਿਰ ਰਲ ਕੇ ਦਿੱਤਾ ਹੋਣਾ ਜੀ ਕਰਤਾਰ ਸਿੰਘ ਧਾਲੀਵਾਲ ਅਵਾਰਡ, ਠੀਕ ਹੈ ਜੀ। ਇੱਥੇ ਦੋਵਾਂ ਬਾਰੇ ਲਿਖਿਆ ਗਿਆ, ਇੱਕ ਬਾਰੇ ਨਹੀਂ ਲਿਖਿਆ ਗਿਆ, ਠੀਕ ਹੈ ਜੀ। ਰਿਮੈਂਬਰ ਲੁਧਿਆਣਾ, ਠੀਕ ਹੈ ਜੀ। ਦੋਹਾਂ ਵੱਲੇ, ਮਤਲਬ ਦੋਹਾਂ ਦੀ ਕੰਟਰੀਬਿਊਸ਼ਨ ਕਿਹਾ ਸੀਗਾ, ਮਤਲਬ ਦੋਨਾਂ ਵੱਲੋਂ ਮਿਲਿਆ ਸੀਗਾ ਕਿਹੜਾ award? Kartar Singh Dhaliwal award. Next point, ਭਾਸ਼ਾ ਵਿਭਾਗ ਪਟਿਆਲਾ ਨੇ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਦਾ ਪੁਰਸਕਾਰ ਦਿੱਤਾ, ਠੀਕ ਹੈ ਜੀ। ਭਾਸ਼ਾ ਵਿਭਾਗ ਪਟਿਆਲਾ ਨੇ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਪੁਰਸਕਾਰ ਦਿੱਤਾ, ਠੀਕ ਹੈ ਜੀ। ਆਹ ਪੁਰਸਕਾਰ ਇਹਨਾਂ ਨੇ ਦਿੱਤਾ ਸੀਗਾ। ਨੈਕਸਟ, ਕੁਲਵੰਤ ਸਿੰਘ ਵਿਰਕ ਦੀ ਬਹੁ ਚਰਚਿਤ ਕਹਾਣੀ ਧਰਤੀ ਹੇਠਲਾ ਬਲਦ, ਇਸ ਨੂੰ ਟੈਲੀਵਿਜ਼ਨ ਤੇ ਰੂਪਾਂਤਰਿਤ ਕਰਕੇ ਦਿਖਾਇਆ ਗਿਆ ਹੈ, ਠੀਕ ਹੈ ਜੀ। ਬਹੁ ਚਰਚਿਤ ਕਹਾਣੀ ਕਿਹੜੀ ਹੈਗੀ ਹੈ ਜੀ? ਧਰਤੀ ਹੇਠਲਾ ਬਲਦ, ਠੀਕ ਹੈ ਜੀ। ਧਰਤੀ ਹੇਠਲਾ ਬਲਦ ਇਹਨਾਂ ਦੀ ਬਹੁ ਚਰਚਿਤ ਕਹਾਣੀ ਆ। ਹੁਣ ਨੈਕਸਟ ਕੀ ਆ? ਕਹਿੰਦੇ ਕਿ ਜਿਹੜੀ ਹਥਲੀ ਪਾਠ ਪੁਸਤਕ ਆ, ਹਥਲੀ ਪਾਠ ਪੁਸਤਕ ਵਿੱਚ ਆਪ ਜੀ ਦੀ ਕਹਾਣੀ, ਆਪ ਜੀ ਦੀ ਕਹਾਣੀ ਧਰਤੀ ਹੇਠਲਾ ਬਲਦ, ਧਰਤੀ ਹੇਠਲਾ ਬਲਦ ਨੂੰ ਸ਼ਾਮਿਲ ਕੀਤਾ ਗਿਆ ਹੈ। ਠੀਕ ਹੈ ਜੀ। ਨੈਕਸਟ ਕੀ ਕਹਿੰਦੇ ਆ? ਕਹਿੰਦੇ ਕਿ ਇਹ ਕਹਾਣੀ ਕੁਲਵੰਤ ਸਿੰਘ ਵਿਰਕ ਦੇ ਕਹਾਣੀ ਸੰਗ੍ਰਹਿ ਦੁੱਧ ਦਾ ਛੱਪੜ ਤੋਂ ਲਈ ਗਈ ਹੈ। ਠੀਕ ਹੈ ਜੀ, ਇੰਪੋਰਟੈਂਟ ਆ। ਧਰਤੀ ਹੇਠਲਾ ਬਲਦ ਕਹਾਣੀ ਕੁਲਵੰਤ ਸਿੰਘ ਵਿਰਕ ਦੇ ਕਹਾਣੀ ਸੰਗ੍ਰਹਿ ਦੁੱਧ ਦਾ ਛੱਪੜ ਤੋਂ ਲਈ ਗਈ ਹੈ। ਇਹਦੇ ਨਾਲ ਹੀ ਆਪਣਾ ਜਿਹੜਾ ਸਾਹਿਤ ਪਾਠ ਹੁੰਦਾ ਹੈ ਜੀ ਕੰਪਲੀਟ। ਠੀਕ ਆ, ਬਾਕੀ ਮੈਂ ਦੇਖਦੀ ਹਾਂ ਆਪਣੇ PDF ਇੱਥੇ ਹੋਏ। ਵੇਟ, ਜੇ ਆਪਣੀ PDF ਹੋਈ ਨਾ ਤਾਂ ਮੈਂ ਤੁਹਾਨੂੰ ਸ਼ੋਅ ਕਰ ਦਊਂਗੀ। ਨੋ ਨੋ ਨੋ, ਹਾਂ ਆਏਗੀ। ਵੇਟ, ਹਾਂਜੀ, ਆ ਦੇਖੋ, ਅੱਜ ਆਪਾਂ ਕੁਲਵੰਤ ਸਿੰਘ ਵਿਰਕ ਕਰਿਆ ਨਾ, ਇਹਨਾਂ ਦੀ ਇੰਟਰੋਡਕਸ਼ਨ ਦੇਖ ਲਓ, ਇੱਕ ਵਾਰੀ ਆਪਾਂ ਪੜ੍ਹ ਦਿੰਦੇ ਹਾਂ। ਠੀਕ ਹੈ ਜੀ। ਕਹਿੰਦੇ ਕਿ ਕੁਲਵੰਤ ਸਿੰਘ ਵਿਰਕ ਦਾ ਜਨਮ 1921 ਈਸਵੀ ਮਾਤਾ ਈਸ਼ਰ ਕੌਰ ਅਤੇ ਪਿਤਾ ਆਸਾ ਸਿੰਘ ਦੇ ਘਰ ਪਿੰਡ ਫੁੱਲਰਵਾਲ, ਜ਼ਿਲ੍ਹਾ ਸ਼ੇਖੂਪੁਰ ਵਿੱਚ ਹੋਇਆ। FC college Lahore ਤੋਂ BA ਪਾਸ ਕੀਤੀ ਅਤੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ MA ਪਾਸ ਕੀਤੀ। ਠੀਕ ਹੈ ਜੀ। MA ਪੜ੍ਹਦਿਆਂ ਹੀ ਉਹਨਾਂ ਨੇ ਕਹਾਣੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਕੁਝ ਚਿਰ ਉਹਨਾਂ ਨੇ ਫੌਜ ਵਿੱਚ ਲੈਫਟੀਨੈਂਟ ਦੀ ਨੌਕਰੀ ਕੀਤੀ ਅਤੇ ਸ਼ਰਨਾਰਥੀ ਕੈਂਪਾਂ ਦੀ ਕਮਾਂਡਰੀ ਵੀ ਕੀਤੀ ਸੀਗੀ। ਠੀਕ ਹੈ ਜੀ। ਕਹਿੰਦੇ ਕਿ ਪੰਜਾਬ ਸਰਕਾਰ ਦੇ ਮਾਸਿਕ ਪੱਤਰ ਜਾਗਰਿਤ ਦੇ ਸੰਪਾਦਕ ਵੀ ਰਹੇ। ਠੀਕ ਆ, ਮੈਂ ਤੁਹਾਨੂੰ ਲਿਖਵਾ ਚੁੱਕੀ ਇਹ ਵਾਲਾ ਪੁਆਇੰਟ। ਉਹ ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਕਰਮਚਾਰੀ ਵੀ ਰਹੇ। ਵਿਰਕ ਦੇ ਕਹਾਣੀ ਸੰਗ੍ਰਹਿ ਸ਼ਾਹ ਵੇਲਾ, ਅੰਮ੍ਰਿਤ ਤੇ ਆਕਾਸ਼, ਤੂੜੀ ਦੀ ਪੰਡ, ਦੁੱਧ ਦਾ ਛੱਪੜ, ਏਕਸ ਕੇ ਹਮ ਬਾਰਿਕ, ਗੋਲਾ, ਨਵੇਂ ਲੋਕ ਆਦਿ ਉਹਨਾਂ ਦੀ ਕਹਾਣੀਆਂ ਦੇਸ਼ ਵੰਡ ਸੰਬੰਧਿਤ ਹਨ। ਵਿਰਕ ਨੂੰ ਨਿੱਕੀ ਕਹਾਣੀ ਦਾ ਵੱਡਾ ਲੇਖਕ ਕਹਿ ਕੇ ਵੀ ਜਾਣਿਆ ਜਾਂਦਾ ਹੈ।
ਠੀਕ ਹੈ ਜੀ। ਵਿਰਕ ਸਿੰਘ ਨੂੰ ਭਾਰਤੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਨਵੇਂ ਲੋਕ ਕਹਾਣੀ ਸੰਗ੍ਰਹਿ ਉੱਤੇ ਅਤੇ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਿਆ। ਆਹੀ ਲਾਈਨ ਕਰਕੇ ਮੈਂ ਤੁਹਾਨੂੰ PDF ਖੋਲ੍ਹ ਕੇ ਦਿੱਤੀ ਆ। ਦੇਖੋ, ਇਹਨਾਂ ਨੇ ਕੋਈ ਵੇਰਵਾ ਨਹੀਂ ਪਾਇਆ, ਠੀਕ ਹੈ ਜੀ, ਕਿ ਜਿਹੜੀ ਭਾਰਤੀ ਸਾਹਿਤ ਅਕਾਦਮੀ ਦਿੱਲੀ ਸੀਗੀ ਉਹਨੇ ਕਿਹੜਾ ਅਵਾਰਡ ਦਿੱਤਾ, ਪੰਜਾਬੀ ਸਾਹਿਤ ਅਕਾਦਮੀ ਦਿੱਲੀ ਸੀਗੀ, ਉਹ ਸੌਰੀ, ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕਿਹੜਾ ਅਵਾਰਡ ਮਿਲਿਆ। ਸਿਰਫ ਇਹਨਾਂ ਨੇ ਕੰਬਾਈਨ ਅਵਾਰਡ ਲਿਖ ਦਿੱਤਾ, that is the Kartar Singh Dhaliwal. Sorry, ਮੈਂ ਨਾ ਇੰਗਲਿਸ਼ ਵਿੱਚ ਯੂਜ਼ ਕਰਦੀ ਹਾਂ। ਦੇਖੋ, ਭਾਸ਼ਾ ਵਿਭਾਗ ਪਟਿਆਲਾ ਨੇ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਦਾ ਪੁਰਸਕਾਰ ਦਿੱਤਾ, ਠੀਕ ਹੈ ਜੀ। ਧਰਤੀ ਹੇਠਲਾ ਬਲਦ ਇਹਨਾਂ ਦੀ ਬਹੁਚਰਚਿਤ ਕਹਾਣੀ ਹੈ। ਇਸ ਨੂੰ ਟੈਲੀਵਿਜ਼ਨ ਤੇ ਰੂਪਾਂਤਰਿਤ ਕਰਕੇ ਦਿਖਾਇਆ ਗਿਆ ਹੈ। DD Punjabi ਤੇ ਚੱਲਦੀ ਹੁੰਦੀ ਆ, ਠੀਕ ਹੈ। ਜ਼ਿਆਦਾ ਚਾਹਵਾਨ ਹੋਣ ਵੇਖਣ ਦੇ ਤੁਸੀਂ ਵੇਖ ਲੈਣਾ। ਹਥਲੀ ਪਾਠ ਪੁਸਤਕ ਵਿੱਚ ਇਸ ਕਹਾਣੀ ਨੂੰ ਸ਼ਾਮਿਲ ਕੀਤਾ ਗਿਆ ਹੈ, ਠੀਕ ਹੈ ਜੀ। ਆਹ ਇੱਕ ਲਾਈਨ ਇੰਪੋਰਟੈਂਟ ਆ, ਕਹਿੰਦੇ ਕਿ ਧਰਤੀ ਹੇਠਲਾ ਬਲਦ ਵਿਰਕ ਦੀ ਕਹਾਣੀ ਸੰਗ੍ਰਹਿ ਦੁੱਧ ਦਾ ਛੱਪੜ ਵਿੱਚੋਂ ਲਈ ਗਈ ਹੈ। ਬਾਕੀ ਆਹ ਤੁਸੀਂ ਜੇਕਰ ਕਹਾਣੀ ਪੜ੍ਹਨ ਦੇ ਚਾਹਵਾਨ ਹੋ ਤਾਂ ਪੜ੍ਹ ਸਕਦੇ ਹੋ, PDF ਤੁਹਾਡੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਪਈ ਆ, ਠੀਕ ਹੈ ਜੀ। Thank you so much to attend this session. ਤੇ ਸਾਰੀ PDF ਜਿਹੜੀ ਹੋਏਗੀ ਇਹ ਤੁਹਾਨੂੰ ਮੈਂ ਟੈਲੀਗ੍ਰਾਮ ਗਰੁੱਪ ਤੇ ਦੇ ਦਾਂਗੀ। ਹੁਣ ਆਪਾਂ ਸਿਲੈਕਸ਼ਨ ਤੋਂ ਬਾਅਦ ਮਿਲਾਂਗੇ, ਠੀਕ ਹੈ ਜੀ। ਰੱਬ ਕਰੇ ਆਪਣੀ ਸਾਰਿਆਂ ਦੀ ਸਿਲੈਕਸ਼ਨ ਹੋ ਜੇ, ਜਿੰਨੇ ਵੀ ਆਪਾਂ ਮਿਹਨਤ ਕਰਦੇ ਹਾਂ, ਠੀਕ ਹੈ ਜੀ, ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰੀਆਂ ਕਰ ਸਕੀਏ। ਹਾਂਜੀ, ਟੇਕ ਕੇਅਰ ਟੂ ਆਲ, ਵਧੀਆ ਪੜ੍ਹੋ। ਤੇ ਹਾਂ, ਲਾਸਟ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦੀ ਹਾਂ। ਦੇਖੋ, ਫਿਲਹਾਲ ਮੈਂ ਉਹ ਮੇਰਾ ਨੇਚਰ ਨਹੀਂ ਗਾ ਕੁਛ ਵੀ ਮੰਗਣ ਮੁੰਗਣ ਦਾ, ਠੀਕ ਹੈ। ਜਦੋਂ ਤੁਸੀਂ ਰੱਬ ਦਾ ਨਾਂ ਲੈਂਦੇ ਹੋ ਨਾ, ਠੀਕ ਹੈ, ਜਦੋਂ ਵੀ ਤੁਸੀਂ ਲੈਂਦੇ ਹੋ, ਸੁਬਾਹ ਲੈਂਦੇ ਹੋ, ਸ਼ਾਮ ਲੈਂਦੇ ਹੋ, ਜਦੋਂ ਵੀ ਲੈਂਦੇ ਹੋ, ਬਸ ਛੋਟੀ ਜਿਹੀ ਮੇਰੀ ਅਰਦਾਸ ਇਹੀ ਹੋਏਗੀ, ਛੋਟੀ ਜਿਹੀ ਅਰਦਾਸ ਕਿ ਮੇਰੀ ਅਰਦਾਸ ਵੀ ਉਹ ਸੁਣ ਲੈਣ। ਤੁਸੀਂ ਇਹੀ ਕਹਿਣਾ ਸਿਰਫ, ਜੇ ਕੁਛ ਮੈਨੂੰ ਦੇਣਾ ਚਾਹੁੰਦੇ ਹੋ ਤਾਂ, ਜੇ ਚਾਹੁੰਦੇ ਹੋ ਤਾਂ, ਠੀਕ ਹੈ। ਬਸ ਤੁਸੀਂ ਰੱਬ ਅੱਗੇ ਅਰਦਾਸ ਕਰ ਦਿਓ ਕਿ ਜਿਵੇਂ ਤੁਹਾਡੀ ਅਰਦਾਸ ਤੁਹਾਡੀ ਮਨੋਕਾਮਨਾ ਤੇ ਮੇਰੀ ਵੀ ਮਨੋਕਾਮਨਾ ਪੂਰੀ ਕਰ ਦੇਣ, ਹੋਰ ਕੁਛ ਨਹੀਂ ਚਾਹੀਦਾ ਮੈਨੂੰ ਤੁਹਾਡੇ ਤੋਂ, ਠੀਕ ਹੈ ਜੀ। ਆਹ PDF ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ 'ਚ ਦੇ ਦੂੰਗੀ। Thank you to all, take care, good bye ਜੀ ਸਭ ਨੂੰ, ਮਿਲਦੇ ਹਾਂ ਸਿਲੈਕਸ਼ਨ ਤੋਂ ਬਾਅਦ।